ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਮੇਰੀ ਪਿਆਰੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹਾਂ। ਲਓ ਜੀ, ਮਾਰਨਿੰਗ ਦਾ ਟਾਈਮ ਹੈ, ਸਵੇਰ ਦੇ ਸੱਤ ਵਜੇ ਦਾ। ਤੇ ਅੱਜ ਸਵੇਰੇ ਸਾਢੇ ਕੁ ਚਾਰ ਵਜੇ ਮਤਲਬ ਮੀਂਹ ਆ ਗਿਆ ਸੀ। ਤੇ ਪਹਿਲਾਂ ਅਸੀਂ ਬਾਹਰ ਮੰਜੇ ਡਾਏ ਹੋਏ ਸੀ, ਬਾਹਰ ਪਏ ਹੋਏ ਸੀ। ਫਿਰ ਸਵੇਰੇ ਸਾਢੇ ਕੁ ਚਾਰ ਵਜੇ ਉੱਠ ਕੇ ਅੰਦਰ ਆ ਗਏ ਤੇ ਸਰਦਾਰ ਜੀ ਹੋਣੀ ਚਲੇ ਗਏ ਸੀ ਛੇ ਕੁ ਵਜੇ ਨੂੰ, ਮਤਲਬ ਗੱਡੀ ਲੈ ਕੇ ਉਹਨਾਂ ਨੇ ਜਾਣਾ ਸੀ। ਤੇ ਇਸ ਕਰਕੇ ਅਸੀਂ ਫਿਰ ਪੈ ਗਏ, ਕਿਉਂਕਿ ਬੱਚਿਆਂ ਨੂੰ ਛੁੱਟੀਆਂ ਵਾ, ਉੱਠ ਕੇ ਵੀ ਕੀ ਕਰਨਾ ਹੁੰਦਾ ਤੁਹਾਨੂੰ ਪਤਾ। ਤੇ ਉਹ ਸਵੇਰ ਦੀ ਚਾਹ ਵਾਲੇ ਭਾਂਡੇ ਪਏ ਸੀ ਆ, ਫਿਰ ਬੱਚਿਆਂ ਵਾਸਤੇ ਮੈਂ ਚਾਹ ਬਣਾਉਂਦੀ ਸੀ ਤੇ ਆਪਣੇ ਵਾਸਤੇ। ਤੇ ਨਾਲ ਹੀ ਆਪਾਂ ਤੁਹਾਨੂੰ ਪਤਾ ਸਵੇਰੇ ਸਵੇਰੇ ਜਿਹੜੇ ਆਪਣੇ ਰਾਤ ਦੇ ਧੋਤੇ ਹੋਏ ਭਾਂਡੇ ਆ ਉਹ ਟਿਕਾਉਂਦੇ ਹੁੰਦੇ ਆ। ਇੰਨੇ ਨਾਲ ਨਾਲੇ ਓਨੇ ਟਾਈਮ 'ਚ ਚਾਹ ਬਣ ਜਾਂਦੀ ਆ, ਨਾਲੇ ਭਾਂਡੇ ਟਿਕਾਏ ਜਾਂਦੇ ਆ। ਤੇ ਬੱਚੇ ਵੀ ਉੱਠ ਖੜ੍ਹੇ ਸੀ, ਵੈਸੇ ਸੱਤ ਕੁ ਵਜੇ ਉੱਠੇ ਸੀ, ਇੰਨਾ ਜ਼ਿਆਦਾ ਟਾਈਮ ਨਾਲ ਨਹੀਂ ਸੀ ਉੱਠੇ। ਤੇ ਇੱਕ ਪਾਸੇ ਮੈਂ ਚਾਹ ਧਰੀ ਹੋਈ ਸੀ। ਲਓ ਜੀ, ਪਹਿਲਾਂ ਤਾਂ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਜਿਹੜੇ ਚੈਨਲ 'ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਲਓ ਜੀ, ਆਪਣੇ ਭਾਂਡੇ ਸੀ ਉਹ ਜਿਹੜੇ ਟਿਕਾ ਲਏ ਸੀ ਤੇ ਇੱਥੇ ਚਾਹ ਨੂੰ ਉਬਾਲਾ ਵੀ ਆ ਗਿਆ ਸੀ, ਬਸ ਹੁਣ ਦੁੱਧ ਪਾਉਣ ਵਾਲਾ ਰਹਿ ਗਿਆ ਸੀ, ਦੁੱਧ ਵੀ ਆਪਾਂ ਪਾ ਦਿੱਤਾ। ਸਵੇਰੇ ਮੀਂਹ ਆ ਗਿਆ ਤੇ ਹੁਣ ਇੰਨੀ ਤਿੱਖੀ ਧੁੱਪ ਨਿਕਲ ਆਈ ਸੀ ਨਾ, ਬਹੁਤ ਜ਼ਿਆਦਾ ਤਿੱਖੀ, ਸਿੱਧੀ ਰਸੋਈ ਦੇ ਵਿੱਚ ਵੱਜਦੀ ਹੈ ਤੇ ਸਿਰ ਨੂੰ ਵੀ ਵੱਜਦੀ ਹੈ, ਬਹੁਤ ਜ਼ਿਆਦਾ ਤਿੱਖੀ ਸੀ, ਸਵੇਰੇ ਸਵੇਰੇ ਨਿਕਲ ਆਈ ਸੀ। ਤੇ ਵੈਸੇ ਮੌਸਮ ਤਾਂ ਹੁਣ ਠੀਕ ਹੁੰਦਾ ਜਾਂਦਾ ਵਾ ਦਿਨੋਂ ਦਿਨ, ਬਟ ਮੀਂਹ ਆ ਜਿਹੜਾ ਰੋਜ਼ ਹੀ ਪੈ ਜਾਂਦਾ ਵਾ, ਧੁੱਪ ਵੀ ਨਿਕਲ ਜਾਂਦੀ ਆ, ਮੀਂਹ ਵੀ ਪੈ ਜਾਂਦਾ ਵਾ। ਪਰ ਬਹੁਤ ਪਰੇਸ਼ਾਨ ਕੀਤਾ ਹੋਇਆ ਮੀਂਹ ਦੇ ਮੀਂਹ ਨੇ ਤਾਂ ਬਹੁਤ ਜ਼ਿਆਦਾ ਕੀਤਾ ਹੋਇਆ ਨਾ, ਕੁਝ ਕੁ ਹੜ੍ਹਾਂ ਨੇ ਕੀਤਾ ਹੋਇਆ ਵਾ। ਸਾਡੇ ਪਿੰਡ ਵੀ ਬਹੁਤ ਜ਼ਿਆਦਾ ਪਾਣੀ ਆ ਗਿਆ ਵਾ। ਤੇ ਪਰ ਬਹੁਤ ਮਾੜੀ ਗੱਲ ਹੈ, ਜਿਨ੍ਹਾਂ ਲੋਕਾਂ ਦੀਆਂ ਫਸਲਾਂ ਖਰਾਬ ਹੋਈਆਂ ਉਹਨਾਂ ਨੂੰ ਪਤਾ ਵਾ, ਜਾਂ ਜਿਨ੍ਹਾਂ ਦੇ ਘਰ ਖਰਾਬ ਹੋਏ, ਬਹੁਤ ਜ਼ਿਆਦਾ ਔਖਾ ਹੋਇਆ ਪਿਆ ਵਾ। ਮਤਲਬ ਆਪਾਂ ਇਸ ਚੀਜ਼ ਦੇ ਵਿੱਚੋਂ ਦੀ ਲੰਘੇ ਨਹੀਂ ਹੋਏ, ਪਰ ਜਿਹੜੇ ਲੋਕ ਲੰਘਣ ਦੇ ਆ ਨਾ, ਉਹਨਾਂ ਨੂੰ ਪਤਾ ਕਿ ਉਹਨਾਂ ਦਾ ਹਾਲ ਕੀ ਹੋਣ ਦਿਆ ਵਾ। ਦੇਖ ਦੇਖ ਕੇ ਵੀਡੀਓ ਨਾ ਕਈ ਵਾਰੀ ਰੋਣਾ ਆ ਜਾਂਦਾ ਵਾ, ਬਹੁਤ ਔਖਾ ਹੋਇਆ ਪਿਆ ਵਾ। ਮੀਂਹ ਨੇ ਤਾਂ ਹੱਦੋਂ ਵੱਧ ਹੀ ਕਮਾਲ ਕਰਤਾ ਨਾ, ਇੱਕ ਤਾਂ ਹੜ੍ਹਾਂ ਨੇ ਅਤੇ ਉੱਤੋਂ ਮੀਂਹ ਨਹੀਂ ਹਟਦਾ, ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਹੋਇਆ ਪਿਆ। ਲੋਕ ਬੇਘਰ ਹੋਏ ਦੇਖੇ ਨਹੀਂ ਜਾਂਦੇ। ਮੈਂ ਨਾ ਮਤਲਬ ਵੀਡੀਓਜ਼ ਦੇਖ ਕੇ, ਸਿਕੰਦਰ ਸੁਲਤਾਨ ਹੋਣੀ ਵੀ ਦੇਖਦੇ ਆ, ਕਹਿੰਦੇ ਮੰਮਾ ਇਹਨਾਂ ਦਾ ਘਰ ਡੁੱਬ ਗਿਆ, ਇਹਨਾਂ ਨੂੰ ਆਹ ਹੋ ਗਿਆ। ਬੜਾ ਨਾ ਅਜੀਬ ਜਿਹਾ ਲੱਗਦਾ ਵਾ ਸੁਣ ਕੇ ਵੀ ਅਤੇ ਦੇਖ ਕੇ ਵੀ।
ਪਰ ਮਹਾਰਾਜ ਦੀ ਰਜ਼ਾ ਵਾ, ਤੁਹਾਨੂੰ ਪਤਾ ਮਹਾਰਾਜ ਦੀ ਰਜ਼ਾ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲ ਸਕਦਾ। ਅਤੇ ਲਓ ਜੀ, ਇੱਥੇ ਆਪਾਂ ਜਿਹੜੇ ਆ ਰੂਮ ਵਾਲੀ ਸਾਈਡ ਆ ਗਏ ਸੀ, ਆਪਣੇ ਬਿਸਤਰੇ ਜਿਹੜੇ ਚੱਕ ਧਰ ਕਰਕੇ ਰੱਖਦੇ ਸੀ। ਬਸ ਹੁਣ ਝਾੜੂ ਲਗਾਉਂਦੇ ਹਾਂ ਅਤੇ ਮੰਜੇ ਵਗੈਰਾ ਚੁੱਕ ਕੇ ਫਿਰ ਖਲਾਰਾ ਚੁੱਕਦੇ ਹਾਂ। ਬੱਚੇ ਇੰਨਾ ਜ਼ਿਆਦਾ ਗਾਹ ਮਚਾ ਦਿੰਦੇ ਆ ਨਾ ਅੰਦਰ, ਦੇਖੋ ਬਾਜੀਆਂ ਬਾਜੀਆਂ ਖਿਲਾਰੀਆਂ ਹੋਈਆਂ। ਬਸ ਇਹਨਾਂ ਨੂੰ ਹੌਲੀ ਹੌਲੀ ਹੁਣ ਮੈਂ ਚੁੱਕਦੀ ਹਾਂ ਅਤੇ ਬਸ ਇੰਨਾ ਕੁ ਕੰਮ ਕਰਕੇ ਅਤੇ ਫਿਰ ਮਤਲਬ ਆਪਾਂ ਚਾਹ ਪਾਣੀ ਸਵੇਰੇ ਪੀ ਕੇ ਉਹਦੇ ਨਾਲ ਹੀ ਨਾਸ਼ਤਾ ਕਰ ਲਿਆ ਸੀ, ਭੁਜੀਆ ਬਿਸਕੁਟ ਖਾ ਲਿਆ ਸੀ। ਬਾਅਦ ਵਿੱਚ ਭੁੱਖ ਨਹੀਂ ਲੱਗੀ, ਬੱਚੇ ਵੀ ਖੇਡ ਖੂਡ ਕੇ ਸੌਂ ਗਏ, ਫਿਰ ਮੈਂ ਵੀ ਪੈ ਗਈ ਕਿਉਂਕਿ ਸਰਦਾਰ ਜੀ ਹੁਣੀ ਤਾਂ ਗਏ ਹੋਏ ਸੀ ਗੱਡੀ ਲੈ ਕੇ, ਉਹਨਾਂ ਨੇ ਵੈਸੇ ਸ਼ਾਮ ਨੂੰ ਆ ਜਾਣਾ ਸੀ। ਵੈਸੇ ਅੱਜ ਸਾਡਾ ਪਲਾਨ ਸੀ ਗੋਇੰਦਵਾਲ ਸਾਹਿਬ ਮੇਲਾ ਦੇਖਣ ਦਾ, ਬਟ ਕੈਂਸਲ ਹੋ ਗਿਆ ਕਿਉਂਕਿ ਸਿਕੰਦਰ ਉਹਨਾਂ ਦੇ ਪਾਪਾ ਨੂੰ ਇੰਨਾ ਜ਼ਿਆਦਾ ਤੇਜ਼ ਬੁਖਾਰ ਚੜ੍ਹ ਗਿਆ ਸੀ ਨਾ, ਉਹਨਾਂ ਨੂੰ ਸਵੇਰੇ ਸਵੇਰੇ ਵੀ ਹੈਗਾ ਸੀ ਥੋੜ੍ਹਾ ਜਿਹਾ, ਪਰ ਜਦੋਂ ਗੱਡੀ ਲੈ ਕੇ ਗਏ ਉਹਨਾਂ ਨੂੰ, ਜਦੋਂ ਘਰ ਆਏ ਨਾ, ਮਤਲਬ ਚਾਰ ਕੁ ਵਜੇ ਆ ਗਏ ਸੀ, ਬਹੁਤ ਜ਼ਿਆਦਾ ਤੇਜ਼ ਬੁਖਾਰ ਸੀ। ਆਹ ਚਾਰ ਵਜੇ ਤੋਂ ਵੀਡੀਓ, ਚਾਰ ਵਜੇ ਤੋਂ ਪਹਿਲਾਂ ਦੀ ਵੀਡੀਓ ਆ। ਮੈਨੂੰ ਨਾ ਦੁਪਹਿਰੇ ਦੋ ਕੁ ਵਜੇ ਭੁੱਖ ਬੜੀ ਲੱਗੀ, ਫਿਰ ਮੈਂ ਸੋਚਿਆ ਕਿ ਨਮਕੀਨ ਚੌਲ ਬਣਾ ਕੇ ਖਾ ਲੈਂਦੀ ਹਾਂ ਕਿਉਂਕਿ ਮੇਰੇ ਚੌਲ ਫੇਵਰਟ ਆ। ਇਸ ਕਰਕੇ ਜਦੋਂ ਮੈਨੂੰ ਇੱਦਾਂ ਤੇਜ਼ ਭੁੱਖ ਲੱਗਦੀ ਹੈ ਨਾ, ਰੋਟੀ ਤਾਂ ਅੱਜ ਅਸੀਂ ਨਹੀਂ ਬਣਾਈ ਕਿਉਂਕਿ ਸਿਕੰਦਰ ਉਹਨਾਂ ਨੂੰ ਇੱਕ ਇੱਕ ਵੈਸੇ ਮੈਂ ਪਰੌਂਠੀ ਲਾ ਤੀ ਸੀ, ਸਰਦਾਰ ਜੀ ਹੁਣੀ ਨਹੀਂ ਸੀ ਖਾ ਕੇ ਗਏ, ਉਹ ਕਹਿੰਦੇ ਕਿ ਉੱਥੋਂ ਕੋਈ ਨਾ ਖਾ ਲਾਂਗੇ ਕਿਉਂਕਿ ਉਹ ਤੜਕੇ ਨਿਕਲ ਗਏ ਸੀ ਨਾ, ਫਿਰ ਆਂਦੇ ਕੋਈ ਨਹੀਂ ਰਾਹ ਦੇ ਵਿੱਚ ਲੰਗਰ ਵੀ ਬਹੁਤ ਜ਼ਿਆਦਾ ਹੋਣੇ ਆ, ਮਹਾਰਾਜ ਜੀ ਦਾ ਮੇਲਾ ਵਾ, ਇਸ ਕਰਕੇ ਕਹਿੰਦੇ ਕੋਈ ਨਹੀਂ ਰਾਹ ਦੇ ਵਿੱਚੋਂ ਪ੍ਰਸ਼ਾਦਾ ਛਕ ਲਾਂਗੇ। ਅਤੇ ਮੇਰਾ ਦਿਲ ਨਹੀਂ ਸੀ ਕੀਤਾ ਰੋਟੀ ਖਾਣ ਨੂੰ ਅੱਜ, ਅਤੇ ਮੈਂ ਸਵੇਰੇ ਭੁਜੀਆ ਬਿਸਕੁਟ ਖਾ ਲਿਆ ਸੀ, ਇਸ ਕਰਕੇ ਭੁੱਖ ਨਹੀਂ ਲੱਗੀ ਅਤੇ ਹੁਣ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀ, ਇਸ ਕਰਕੇ ਮੈਂ ਚੌਲ ਬਣਾ ਲਏ ਦੁਪਹਿਰੇ ਸਿੰਪਲ ਜਿਹੇ ਤਰੀਕੇ ਦੇ ਨਾਲ ਤੜਕਾ ਲਗਾ ਕੇ, ਆਲੂ ਅਤੇ ਪਿਆਜ਼ ਭੁੰਨ ਕੇ ਤੇਲ ਦੇ ਵਿੱਚ ਥੋੜ੍ਹਾ ਜਿਹਾ ਜ਼ੀਰਾ ਪਾ ਕੇ ਅਤੇ ਆਪਾਂ ਸਿੰਪਲ ਜਿਹੇ ਤਰੀਕੇ ਦੇ ਨਾਲ ਤੜਕਾ ਲਾਇਆ ਜਿਹੜਾ ਚੌਲਾਂ ਨੂੰ। ਅਤੇ ਸ ਮੇਰੇ ਖਿਆਲ ਨਾਲ ਸਾਰੇ ਇੱਦਾਂ ਹੀ ਬਣਾਉਂਦੇ ਹੋਣੇ ਆ, ਮਤਲਬ ਵੱਖਰੇ ਵੱਖਰੇ ਤਰੀਕੇ ਨਾਲ ਵੀ ਬਣਦੇ ਆ। ਕੁਝ ਕੁ ਹਲਦੀ ਵਾਲੇ ਚੌਲ ਵੀ ਹੁੰਦੇ, ਉਹ ਵੀ ਬਹੁਤ ਜ਼ਿਆਦਾ ਵਧੀਆ ਲੱਗਦੇ ਮੈਨੂੰ, ਬਟ ਅੱਜ ਉਹ ਨਹੀਂ ਸੀ ਬਣਾਏ ਮੈਂ। ਮੈਂ ਸੋਚਿਆ ਕਿ ਚਾਹ ਚੌਲਾਂ ਦੇ ਨਾਲ ਆਪਾਂ ਨਾ ਥੋੜ੍ਹੀ ਜਿਹੀ ਚਾਹ ਬਣਾ ਕੇ ਨਾ ਵਧੀਆ ਸਵਾਦ ਲੱਗਦੇ, ਬੱਚੇ ਵੀ ਖੁਸ਼ ਹੋ ਕੇ ਖਾ ਲੈਣਗੇ। ਬੱਚੇ ਵੀ ਉੱਠ ਖੜ੍ਹੇ ਸੀ, ਉਹਨਾਂ ਨੇ ਵੀ ਮਤਲਬ ਬਹੁਤ ਵਧੀਆ ਤਰੀਕੇ ਦੇ ਨਾਲ ਖਾਧੇ, ਕਹਿੰਦੇ ਮੰਮਾ ਸਵਾਦ ਆ। ਅਤੇ ਲਓ ਜੀ, ਇੱਥੇ ਆਪਣੇ ਜਿਹੜੇ ਆ ਚੌਲਾਂ ਨੂੰ ਵੀ ਤੜਕਾ ਲੱਗ ਚੁੱਕਿਆ ਸੀ। ਲਓ ਜੀ, ਹੁਣ ਆਪਾਂ ਪਹਿਲਾਂ ਵਾਂਗੂ ਹੀ ਆਪਣੇ ਡੇਲੀ ਵਲੋਗ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਅਤੇ ਜਿਹੜੇ ਤਾਂ ਮੇਰੇ ਚੈਨਲ 'ਤੇ ਨਿਊ ਹੁੰਦੇ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਵੀਡੀਓ ਨੂੰ ਸਾਰੇ ਜਣੇ ਫੁੱਲ ਵਾਚ ਜ਼ਰੂਰ ਕਰਿਆ ਕਰੋ। ਹਾਲੇ ਨਾ ਮੇਰੇ ਕੋਲ ਮਤਲਬ ਥੋੜ੍ਹੀ ਥੋੜ੍ਹੀਆਂ ਕਲਿੱਪਸ ਬਣਦੀਆਂ, ਤੁਹਾਨੂੰ ਪਤਾ ਬੱਚਿਆਂ ਨੂੰ ਛੁੱਟੀਆਂ ਵਾ, ਬਹੁਤ ਤੰਗ ਕਰਦੇ ਆ ਅਤੇ ਫੋਨ ਦਾ ਖਹਿੜਾ ਹੀ ਨਹੀਂ ਛੱਡਦੇ, ਬਸ ਸਾਰਾ ਦਿਨ ਫੋਨ ਫੋਨ ਵੇਖਦੇ ਰਹਿੰਦੇ ਆ। ਫਿਰ ਜਦੋਂ ਟਿਕੇ ਹੁੰਦੇ ਆ, ਚਾਹੇ ਮੈਂ ਉਹਨਾਂ ਨੂੰ ਬਹਾਨਾ ਬਹੂਨਾ ਲਾ ਕੇ ਉਹਨਾਂ ਤੋਂ ਫੋਨ ਲੈ ਕੇ ਥੋੜ੍ਹੀ ਬਹੁਤੀ ਵੀਡੀਓ ਜਿਹੜੀ ਸ਼ੂਟ ਕਰ ਲੈਂਦੀ ਹਾਂ। ਫਿਰ ਜਦੋਂ ਆਪਣੇ ਬੱਚੇ ਸਕੂਲ ਜਾਣ ਲੱਗ ਪੈਣਗੇ ਤਾਂ ਉਦੋਂ ਆਪਾਂ ਤੁਹਾਡੇ ਨਾਲ ਦਸਾਂ ਪੰਦਰਾਂ ਮਿੰਟਾਂ ਦੀ ਵੀਡੀਓ ਜਿਹੜੀ ਸ਼ੇਅਰ ਕਰਿਆ ਕਰਾਂਗੇ। ਅਤੇ ਲਓ ਜੀ, ਚੌਲਾਂ ਨੂੰ ਜਿਹੜਾ ਤੜਕਾ ਲਗਾ ਕੇ ਤੇ ਇੱਕ ਗਲਾਸ ਚੌਲਾਂ ਦਾ ਸੀ, ਦੋ ਗਲਾਸ ਆਪਾਂ ਪਾਣੀ ਪਾ ਕੇ ਤੇ ਢੱਕ ਦਿੱਤੇ ਸੀ ਤੇ ਆਪਣੇ ਚੌਲ ਬਣ ਕੇ ਹੋ ਗਿਆ ਰੈਡੀ। ਭਾਫ ਵਾਸਤੇ ਵੀ ਮੈਂ ਰੱਖ ਦਿੱਤੇ ਸੀ। ਇਹਨਾਂ ਨੂੰ ਪੰਜ ਦਸ ਮਿੰਟ ਲੱਗਦੇ ਆ, ਕੋਈ ਜ਼ਿਆਦਾ ਟਾਈਮ ਤਾਂ ਲੱਗਦਾ ਨਹੀਂ ਆ। ਤੇ ਆਪਾਂ ਥੋੜ੍ਹੀ ਜਿਹੀ ਚਾਹ ਵੀ ਬਣਾ ਕੇ ਨਾਲ ਤੇ ਚੌਲ ਛਕ ਲਏ ਸੀ ਬੱਚਿਆਂ ਨੇ ਵੀ ਤੇ ਮੈਂ ਵੀ। ਤੇ ਫਿਰ ਆਪਾਂ ਸ਼ਾਮ ਨੂੰ ਗਏ ਅੱਡੇ ਤੇ। ਅਗਲੀ ਵੀਡੀਓ ਤੁਸੀਂ ਇੰਜੋਏ ਕਰੋ।
ਉਹਦੇ
ਕੀ ਹੁੰਦਾ ਸੁਲਤਾਨ, ਕੀ ਹੋਇਆ ਈ? ਇਧਰ ਹੋ, ਇਧਰ ਹੋ, ਸਾਹਮਣੇ।
ਕੰਨ ਗੱਡੀ ਗੱਡੀ ਤੋਂ ਮੇਲੇ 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 ਅੱਡੇ ਤੇ ਲਿਆਂਦੇ।
ਕਿੱਥੇ ਚੱਲੇ ਜੋ? ਕਿੱਥੇ ਚੱਲੇ? ਹੈਂ? ਕਿਹੜੇ ਮੇਲੇ? ਅੱਡੇ ਤੇ?
ਨਾ ਪੁੱਤ ਨਾ।
ਜਾਣ ਕੇ ਮਸਤੀ ਕਰਦੇ।
ਮੰਮਾ।
ਹਾਂਜੀ, ਚਲੋ ਤੁਰੋ ਚੱਲੀਏ।
ਗੱਡੀ ਚਲੋ, ਗੱਡੀ ਚਲੋ, ਚਲੋ, ਚਲੋ ਟੁੱਡੂਆ।
ਆਂਦਾ ਮੰਮਾ ਤੇਲ ਹੈਗਾ, ਮੈਂ ਵੀ ਰੱਖ ਜਾਣਾ ਘਰੇ।
ਮੈਂ ਵੀ, ਮੈਂ ਵੀ, ਮੈਂ ਆਲਾ ਆਲਾ ਪਾਪਾ, ਮੈਂ ਗਈ ਬੇ।
ਫੋਨ ਘਰੇ ਰੱਖ ਜੀਏ ਨਾ।
ਮੈਂ ਵੀ, ਮੈਂ ਵੀ, ਮੈਂ ਵੀ, ਮੈਂ ਵੀ ਗਈ, ਮੈਂ ਵੀ। ਪਾਪਾ, ਮੈਂ ਟੁੱਟਾ ਬਾਜਾ।
ਕੱਲ ਚੱਲੇ, ਮੈਂ ਨਹੀਂ ਜਾਣਾ।
ਨਾ।
ਮੈਂ ਘਰੇ ਰਹਿ ਪੈਂਦੀ ਹਾਂ।
ਨਹੀਂ ਗਏ ਵੇ, ਗਏ ਮੇਰੇ ਆ।
ਚੱਲ ਆ ਜਾ।
ਚਲਾ।
ਚਲੋ, ਮੈਂ ਫੋਨ ਰੱਖਾਂ।